ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। Trump ਸਰਕਾਰ ਵੱਲੋਂ ਟਰੱਕ ਡਰਾਈਵਰਾਂ ਵਿਰੁੱਧ ਕੀਤੀ ਜਾ ਰਹੀ ਸਖਤੀ ਨੂੰ ਵੇਖਦਿਆਂ 52 ਟਰਾਂਸਪੋਰਟ ਕੰਪਨੀਆਂ ਨੇ ਆਪਣਾ ਕਾਰੋਬਾਰ ਸਮੇਟਣ ਦਾ ਐਲਾਨ ਕਰ ਦਿੱਤਾ ਹੈ ਤੇ ਸੈਂਕੜੇ ਡਰਾਈਵਰ ਵਿਹਲੇ ਹੋ ਚੁੱਕੇ ਨੇ। ਮਿਸਾਲ ਵਜੋਂ ਵਾਸ਼ਿੰਗਟਨ ਸੂਬੇ ਦੇ ਪਿਊਐਲਪ ਸ਼ਹਿਰ ਨਾਲ ਸੰਬੰਧਿਤ ਐਲਡਰ ਲੌਜਿਸਟਿਕਸ ਵੱਲੋਂ 24 ਅਕਤੂਬਰ ਨੂੰ ਦਰਵਾਜ਼ੇ ਬੰਦ ਕਰ ਦਿੱਤੇ ਗਏ। ਸਾਲ 2010 'ਚ ਦੋ ਟਰੱਕਾਂ ਨਾਲ ਸ਼ੁਰੂ ਹੋਈ ਟਰਾਂਸਪੋਰਟ ਕੰਪਨੀ ਦਾ ਕਾਫਲਾ ਕਿਸੇ ਵੇਲੇ 145 ਤੱਕ ਪੁੱਜ ਗਿਆ ਤੇ ਇਸ ਵੇਲੇ 52 ਟਰੱਕ ਕੰਪਨੀ ਦੇ ਬੈਨਰ ਹੇਠ ਚੱਲ ਰਹੇ ਸਨ। ਕੰਪਨੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਟਰਾਂਸਪੋਰਟ ਸੈਕਟਰ 'ਚ ਪਹਿਲਾਂ ਹੀ ਹਾਲਾਤ ਸੁਖਾਵੇਂ ਨਹੀਂ ਸਨ, ਪਰ ਮੌਜੂਦਾ ਸਮੇਂ 'ਚ ਅੱਗੇ ਵਧਣਾ ਬੇਹੱਦ ਮੁਸ਼ਕਲ ਹੋ ਗਿਆ। ਦੂਜੇ ਪਾਸੇ ਇਲੀਨੋਏ ਦੀ ਇੱਕ trucking ਕੰਪਨੀ ਦੇ ਮਾਲਕ ਨੇ ਕਿਹਾ ਕਿ ਪ੍ਰਵਾਸੀ ਡਰਾਈਵਰਾਂ ਦਾ ਠੱਗ ਟਰਾਂਸਪੋਰਟ ਕੰਪਨੀਆਂ ਵੱਲੋਂ ਵੱਡੇ ਪੱਧਰ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਰੌਕਫੋਰਡ ਦੀ ਮੇਬੋਰਗ ਬ੍ਰਦਰ trucking ਦੇ ਮਾਲਕ ਜ਼ੈਕ ਮੇਬੋਰਗ ਨੇ ਦੱਸਿਆ ਕਿ ਹਾਲ ਹੀ 'ਚ ਹਰਜਿੰਦਰ ਸਿੰਘ ਤੇ jashanpreetsingh ਨਾਲ ਵਾਪਰੇ ਹੌਲਨਾਕ ਹਾਦਸਿਆਂ ਲਈ ਅਸਲ 'ਚ ਠੱਗੀ ਠੋਰੀ ਕਰਨ ਵਾਲੇ ਟਰਾਂਸਪੋਰਟਰ ਜ਼ਿੰਮੇਵਾਰ ਨੇ, ਜੋ ਇਲੈਕਟ੍ਰੋਨਿਕ ਲੌਗਬੁੱਕ ਨਾਲ ਛੇੜਛਾੜ ਕਰਨ ਤੋਂ ਵੀ ਨਹੀਂ ਟਲਦੇ ਤੇ ਹੋਰਨਾਂ ਫੈਡਰਲ ਕਾਨੂੰਨਾਂ ਦੀਆਂ ਧੱਜੀਆਂ ਉਡਾਉਣਾ ਆਮ ਗੱਲ ਹੈ। ਮੇਬੋਰਗ ਨੇ ਤਫਸੀਲ 'ਚ ਜਾਂਦਿਆਂ ਦੱਸਿਆ ਕਿ ਅਜਿਹੀਆਂ ਟਰਾਂਸਪੋਰਟ ਕੰਪਨੀਆਂ ਵੱਲੋਂ ਅਕਸਰ ਹੀ ਬਗੈਰ immigration ਸਟੇਟਸ ਵਾਲੇ ਡਰਾਈਵਰ ਭਰਤੀ ਕੀਤੇ ਜਾਂਦੇ ਨੇ, ਜਿਨ੍ਹਾਂ ਰਾਹੀਂ ਮਨਮਾਨੀਆਂ ਕੀਤੀਆਂ ਜਾਂਦੀਆਂ ਨੇ। ਇਹਨਾਂ ਕੰਪਨੀਆਂ ਦੇ ਮਾਲਕ ਭਾਰਤ, ਪਾਕਿਸਤਾਨ ਜਾਂ ਸਰਬੀਆ ਵਰਗੇ ਮੁਲਕਾਂ ਨਾਲ ਸੰਬੰਧਿਤ ਹੁੰਦੇ ਨੇ। ਮੇਬੋਰਗ ਨੇ ਦਾਅਵਾ ਕੀਤਾ ਕਿ ਈ-ਲੌਗ ਪ੍ਰੋਵਾਈਡਰਜ਼ ਦੀ ਗਿਣਤੀ 200 ਤੋਂ ਉੱਤੇ ਆ ਤੇ ਇਹਨਾਂ ਚੋਂ ਤਕਰੀਬਨ ਅੱਧੇ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਕਰ ਰਹੇ ਨੇ। ਉਹ ਡਰਾਈਵਰਾਂ ਦੇ ਕੰਮਕਾਜੀ ਘੰਟਿਆਂ ਦਾ ਰਿਕਾਰਡ ਖਤਮ ਕਰਦਿਆਂ ਨਵੇਂ ਸਿਰੇ ਤੋਂ 11 ਘੰਟੇ ਟਰੱਕ ਚਲਾਉਣ ਦਾ ਪ੍ਰਬੰਧ ਕਰ ਦਿੰਦੇ ਨੇ। ਇਹਨਾਂ ਠੱਗਾਂ ਕਰਕੇ ਹੀ ਚੰਗੀਆਂ ਟਰਾਂਸਪੋਰਟ ਕੰਪਨੀਆਂ ਘਾਟੇ 'ਚ ਜਾਣ ਮਗਰੋਂ ਬੰਦ ਕਰਨ ਦੀ ਨੌਬਤ ਆਉਂਦੀ ਹੈ। ਮੇਬੋਰਗ ਦਾ ਕਹਿਣਾ ਸੀ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਜ਼ਿਆਦਾਤਰ ਡਰਾਈਵਰ ਗਰੀਬ ਮੁਲਕਾਂ ਨਾਲ ਸੰਬੰਧਿਤ ਹੁੰਦੇ ਨੇ, ਜਿੱਥੇ ਸਾਲਾਨਾ ਕਮਾਈ $5000 ਹੁੰਦੀ ਹੈ ਤੇ ਠੱਗ ਟਰਾਂਸਪੋਰਟਰ ਉਹਨਾਂ ਨੂੰ $30,000 ਦਾ ਲਾਲਚ ਦੇ ਕੇ ਭਰਮਾਉਣ 'ਚ ਸਫਲ ਹੋ ਜਾਂਦੇ ਨੇ। ਅਮਰੀਕਾ ਦੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਕਰ ਰਹੇ ਕੁਝ ਈ-ਲੌਗ ਪ੍ਰੋਵਾਈਡਰਜ਼ ਨੂੰ ਹਟਾ ਦਿੱਤਾ ਗਿਆ ਹੈ, ਪਰ ਹੁਣ ਵੀ 100 ਤੋਂ ਵੱਧ ਮੌਜੂਦ ਨੇ। ਬੀਤੇ ਦਿਨੀ ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ H1B visa ਨਿਯਮਾਂ ਨੂੰ ਹੋਰ ਸਖਤ ਕਰਦਿਆਂ ਵੀਜ਼ਾ ਫੀਸ ਵਧਾ ਕੇ 1 ਲੱਖ ਅਮਰੀਕੀ ਡਾਲਰ ਕਰਨ ਦਾ ਐਲਾਨ ਕੀਤਾ ਸੀ, ਜਿਸ ਮਗਰੋਂ ਅਮਰੀਕਾ ਜਾਣ ਦਾ ਸੁਪਨਾ ਦੇਖ ਰਹੇ ਲੱਖਾਂ ਭਾਰਤੀਆਂ ਦੀਆਂ ਉਮੀਦਾਂ ਨੂੰ ਕਰਾਰਾ ਝਟਕਾ ਲੱਗਾ। Trump ਦੇ ਇਸ ਫੈਸਲੇ ਮਗਰੋਂ Trump ਦੀ ਆਪਣੇ ਹੀ ਦੇਸ਼ 'ਚ ਨਿੰਦਾ ਹੋਣ ਲੱਗੀ ਹੈ। ਅਮਰੀਕੀ ਸੰਸਦ ਮੈਂਬਰਾਂ ਦੇ ਇੱਕ ਸਮੂਹ ਨੇ ਰਾਸ਼ਟਰਪਤੀ ਡੋਨਲਡ Trump ਨੂੰ ਇੱਕ ਸਾਂਝੀ ਚਿੱਠੀ ਲਿਖ ਕੇ ਉਹਨਾਂ ਨੂੰ H1B visa ਸੰਬੰਧੀ ਜਾਰੀ ਕੀਤੇ ਗਏ ਆਪਣੇ ਹੁਕਮ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਹੈ। ਸੰਸਦ ਮੈਂਬਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਕਦਮ ਅਮਰੀਕਾ ਭਾਰਤ ਸਬੰਧਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਤੇ ਅਮਰੀਕਾ ਦੀ ਤਕਨਾਲੋਜੀ ਲੀਡਰਸ਼ਿਪ ਨੂੰ ਕਮਜ਼ੋਰ ਕਰ ਸਕਦਾ ਹੈ।
ਅਮਰੀਕੀ ਪ੍ਰਤੀਨਿਧੀ ਸਭਾ ਦੇ ਮੈਂਬਰਾਂ ਜਿੰਮੀ ਪਨੇਟਾ, ਕਾਂਗਰਸ ਦੇ ਅਮੀ ਬੇਰਾ, ਸਲੂਦ ਕਾਰਬਾਜਲ ਅਤੇ ਜੂਲੀ ਜੌਨਸਨ ਨੇ Trump ਨੂੰ ਇਹ ਅਪੀਲ ਕੀਤੀ ਹੈ। ਸੰਸਦ ਮੈਂਬਰਾਂ ਨੇ Trump ਨੂੰ ਲਿਖੀ ਚਿੱਠੀ 'ਚ ਜ਼ੋਰ ਦੇ ਕੇ ਕਿਹਾ ਕਿ H1B visa programme ਅਮਰੀਕੀ ਅਰਥ ਵਿਵਸਥਾ, ਰਾਸ਼ਟਰੀ ਸੁਰੱਖਿਆ ਤੇ ਪ੍ਰਤੀਯੋਗੀ ਲਾਭਾਂ ਲਈ ਜਿੰਨਾ ਮਹੱਤਵਪੂਰਨ ਹੈ, ਉਹ ਭਾਰਤ ਨਾਲ ਅਮਰੀਕਾ ਦੇ ਰਿਸ਼ਤਿਆਂ ਅਤੇ ਅਮਰੀਕੀ ਭਾਰਤੀ ਭਾਈਚਾਰੇ ਲਈ ਵੀ ਓਨਾ ਹੀ ਜ਼ਰੂਰੀ ਹੈ। ਉਹਨਾਂ ਨੇ ਦੱਸਿਆ ਕਿ ਭਾਰਤੀ ਨਾਗਰਿਕ, ਜੋ H1B ਦਾ ਸਭ ਤੋਂ ਵੱਡਾ ਹਿੱਸਾ ਨੇ, ਅਮਰੀਕੀ ਸੂਚਨਾ ਤਕਨਾਲੋਜੀ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਖੇਤਰਾਂ ਦੇ ਵਿੱਚ ਅਮਰੀਕਾ ਦੀ ਅਗਵਾਈ ਲਈ ਕੇਂਦਰੀ ਹਨ। ਉਹਨਾਂ ਇਹ ਵੀ ਦੱਸਿਆ ਕਿ ਪਿਛਲੇ ਸਾਲ 71% H1B visa ਧਾਰਕ ਭਾਰਤ ਦੇ ਮੂਲ ਦੇ ਸਨ। ਸੰਸਦ ਮੈਂਬਰਾਂ ਨੇ Trump ਦਾ ਧਿਆਨ ਇਸ ਗੱਲ ਵੱਲ ਵੀ ਖਿੱਚਿਆ ਕਿ ਖਾਸ ਤੌਰ ਤੇ ਜਦੋਂ ਚੀਨ AI ਅਤੇ ਉੱਚ ਤਕਨੀਕੀ ਖੇਤਰਾਂ 'ਚ ਤੇਜ਼ੀ ਨਾਲ ਨਿਵੇਸ਼ ਕਰ ਰਿਹਾ ਹੈ, ਤਾਂ ਅਮਰੀਕਾ ਲਈ ਆਪਣੀ ਪ੍ਰਤੀਯੋਗੀ ਸਥਿਤੀ ਬਣਾਈ ਰੱਖਣ ਲਈ ਵਿਸ਼ਵ ਭਰ ਦੀ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਜ਼ਰੂਰੀ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਇੰਡੋ ਪੈਸੀਫਿਕ 'ਚ ਮੁੱਖ ਲੋਕਤੰਤਰੀ ਭਾਈਵਾਲ ਭਾਰਤ ਨਾਲ ਅਮਰੀਕਾ ਦੀ ਰਣਨੀਤਿਕ ਸਾਂਝੇਦਾਰੀ ਨੂੰ ਮਜ਼ਬੂਤ ਕਰਦਾ ਹੈ। ਅੰਤ ਵਿੱਚ ਸੰਸਦ ਮੈਂਬਰਾਂ ਨੇ Trump ਨੂੰ 19 ਸਤੰਬਰ ਨੂੰ ਕੀਤੇ ਗਏ ਐਲਾਨ ਤੇ ਮੁੜ ਵਿਚਾਰ ਕਰਨ ਅਤੇ ਅਮਰੀਕਾ ਦੇ ਲੰਬੇ ਸਮੇਂ ਦੇ ਰਾਸ਼ਟਰੀ ਹਿੱਤਾਂ ਦੀ ਰੱਖਿਆ ਕਰਨ ਲਈ H1B visa ਪ੍ਰਣਾਲੀ ਨੂੰ ਸੀਮਤ ਕਰਨ ਦੀ ਬਜਾਏ ਵਧਾਉਣ ਦੀ ਸਲਾਹ ਦਿੱਤੀ। ਉਹਨਾਂ ਦੱਸਿਆ ਕਿ H1B ਪੇਸ਼ੇਵਰ ਨਵੀਨਤਾ ਲਿਆਉਂਦੇ ਨੇ, ਪੇਟੈਂਟ ਫਾਈਲਿੰਗ ਨੂੰ ਵਧਾਉਂਦੇ ਨੇ ਅਤੇ ਨਵੇਂ ਕਾਰੋਬਾਰ ਸ਼ੁਰੂ ਕਰਨ 'ਚ ਮਦਦ ਕਰਦੇ ਨੇ, ਜੋ ਅਮਰੀਕੀਆਂ ਲਈ ਵੀ ਰੁਜ਼ਗਾਰ ਦੇ ਮੌਕੇ ਪੈਦਾ ਕਰਦੇ ਨੇ। ਹਿੰਦੂ ਪਤਨੀ ਨੂੰ ਈਸਾਈ ਬਣਾਉਣ ਦੀ ਇੱਛਾ ਜ਼ਾਹਰ ਕਰ ਚੁੱਕੇ ਅਮਰੀਕਾ ਦੇ ਉਪ ਰਾਸ਼ਟਰਪਤੀ jdvance ਕਸੂਤੇ ਘਿਰ ਗਏ, ਜਦੋਂ ਮਿਸੀਸਿਪੀ ਯੂਨੀਵਰਸਿਟੀ ਦੇ ਇੱਕ ਸਮਾਗਮ ਦੌਰਾਨ ਉਹਨਾਂ ਦਾ ਟਾਕਰਾ ਇੱਕ ਭਾਰਤੀ ਔਰਤ ਨਾਲ ਹੋ ਗਿਆ। ਭਾਰਤੀ ਔਰਤ ਨੇ ਭਰੇ ਸਮਾਗਮ 'ਚ ਕਿਹਾ ਕਿ ਤੁਹਾਡਾ ਵਿਆਹ ਇੱਕ ਅਜਿਹੀ ਔਰਤ ਨਾਲ ਹੋਇਆ ਹੈ ਜੋ ਈਸਾਈ ਨਹੀਂ ਅਤੇ ਹਿੰਦੂ ਮਾਪਿਆਂ ਦੀ ਔਲਾਦ ਹੈ, ਤਾਂ immigration ਤੇ ਇੰਨਾ ਇਤਰਾਜ਼ ਕਿਉਂ? ਪਹਿਲਾ ਸਵਾਲ ਸੁਣਦਿਆਂ ਹੀ jdvance ਦਾ ਰੰਗ ਉੱਡ ਗਿਆ ਤੇ ਉਹ ਸਰੋਤਿਆਂ 'ਚ ਬੈਠੀ ਆਪਣੀ ਪਤਨੀ ਊਸ਼ਾ ਵੈਂਸ ਵੱਲ ਦੇਖਣ ਲੱਗੇ। ਉਪ ਰਾਸ਼ਟਰਪਤੀ ਨੇ ਜਵਾਬ ਦੇਣਾ ਸ਼ੁਰੂ ਕੀਤਾ ਹੀ ਸੀ ਕਿ ਔਰਤ ਨੇ ਵਿਚਾਲੇ ਟੋਕਦਿਆਂ Trump ਸਰਕਾਰ ਦੀਆਂ immigration ਨੀਤੀਆਂ ਦੀ ਨਿਖੇਧੀ ਕਰਨੀ ਸ਼ੁਰੂ ਕਰ ਦਿੱਤੀ। ਇਸ ਮਗਰੋਂ jdvance ਨੇ ਮਖੌਲੀਆ ਅੰਦਾਜ਼ 'ਚ ਕਿਹਾ ਕਿ ਮੈਨੂੰ ਆਪਣਾ ਜਵਾਬ ਖਤਮ ਕਰਨ ਦਿਓ, ਜੇ ਮੈਂ ਤੁਹਾਡੇ ਸਾਰੇ 9 ਸਵਾਲਾਂ ਦੇ ਜਵਾਬ 15 ਮਿੰਟ ਤੋਂ ਘੱਟ ਸਮੇਂ 'ਚ ਦਿੱਤੇ ਤਾਂ ਇਹ ਸਿਲਸਿਲਾ ਜਾਰੀ ਰਹੇਗਾ। immigration ਦੇ ਮੁੱਦੇ ਤੋਂ ਬਾਅਦ jdvance ਆਪਣੀ ਪਤਨੀ ਦੇ ਧਰਮ ਵਾਲੇ ਸਵਾਲ ਤੇ ਆਏ ਤੇ ਮੰਨਿਆ ਕਿ ਉਹਨਾਂ ਦੀ ਪਤਨੀ ਦੀ ਪਰਵਰਿਸ਼ ਇੱਕ ਹਿੰਦੂ ਪਰਿਵਾਰ 'ਚ ਹੋਈ ਹੈ, ਪਰ ਉਹ ਧਰਮ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੰਦੀ। ਕਾਲਜ 'ਚ ਪਹਿਲੀ ਮੁਲਾਕਾਤ ਵੇਲੇ ਅਸੀਂ ਦੋਵੇਂ ਨਾਸਤਿਕ ਸੀ, ਪਰ 2019 'ਚ ਉਹਨਾਂ ਨੇ ਕੈਥੋਲਿਕ ਧਰਮ ਅਪਣਾ ਲਿਆ, ਜਦਕਿ ਪਤਨੀ ਊਸ਼ਾ ਨੇ ਅਜਿਹਾ ਨਹੀਂ ਕੀਤਾ। ਆਪਣੇ ਤਿੰਨੋਂ ਬੱਚਿਆਂ ਦੀ ਪਰਵਰਿਸ਼ ਈਸਾਈ ਧਰਮ ਦੇ ਨਾਲ ਕਰ ਰਹੇ ਹਾਂ ਅਸੀਂ। ਊਸ਼ਾ ਅਕਸਰ ਹੀ ਐਤਵਾਰ ਨੂੰ ਸਾਡੇ ਨਾਲ ਚਰਚ ਜਾਂਦੀ ਹੈ। ਇੱਥੇ ਦੱਸਣਾ ਬਣਦਾ ਕਿ jdvance ਦੀ ਉਹ ਟਿੱਪਣੀ ਵਿਵਾਦਾਂ 'ਚ ਘਿਰ ਗਈ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹ ਆਪਣੀ ਪਤਨੀ ਨੂੰ ਈਸਾਈ ਬਣਾਉਣਾ ਚਾਹੁੰਦੇ ਨੇ।
ਅਮਰੀਕਾ 'ਚ ਵਸਦੇ ਹਿੰਦੂਆਂ ਨੇ ਉਪ ਰਾਸ਼ਟਰਪਤੀ ਦੀ ਟਿੱਪਣੀ ਨੂੰ ਕਰੜੇ ਹੱਥੀਂ ਲਿਆ ਤੇ ਵਿਵਾਦ ਵਧਣ ਲੱਗਾ ਤਾਂ jdvance ਨੂੰ ਸਫਾਈ ਪੇਸ਼ ਕਰਨੀ ਪਈ ਕਿ ਊਸ਼ਾ ਵੈਂਸ ਧਰਮ ਤਬਦੀਲ ਕਰਨ ਬਾਰੇ ਨਹੀਂ ਸੋਚ ਰਹੀ। ਸੋਸ਼ਲ ਮੀਡੀਆ ਤੇ ਉਪ ਰਾਸ਼ਟਰਪਤੀ ਨੂੰ ਨਿੰਦਣ ਵਾਲਿਆਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਸਿਰਫ ਕੁਝ ਲੋਕਾਂ ਨੂੰ ਖੁਸ਼ ਕਰਨ ਲਈ ਆਪਣੀ ਪਤਨੀ ਦੇ ਧਰਮ ਦੀ ਜਨਤਕ ਤੌਰ ਤੇ ਹੇਠੀ ਕਰਨੀ ਘਟੀਆ ਸੋਚ ਦੀ ਨਿਸ਼ਾਨੀ ਹੈ। jdvance ਨੇ ਟਿੱਪਣੀ ਦਾ ਜਵਾਬ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਪੁੱਛਿਆ ਗਿਆ ਕਿ ਸਵਾਲ ਅੰਤਰ ਧਰਮ ਯਾਨੀ ਕਿ ਇੰਟਰਫੇਥ ਵਿਆਹ ਬਾਰੇ ਸੀ ਤੇ ਜਨਤਕ ਸ਼ਖਸੀਅਤ ਹੋਣ ਕਰਕੇ ਅਜਿਹੇ ਸਵਾਲ ਟਾਲੇ ਨਹੀਂ ਜਾ ਸਕਦੇ। ਉਹਨਾਂ ਅੱਗੇ ਕਿਹਾ ਕਿ ਈਸਾਈ ਧਰਮ ਤੋਂ ਤਾਕਤ ਮਿਲੀ ਹੈ ਤੇ ਊਸ਼ਾ ਨੇ ਹੀ ਉਹਨਾਂ ਨੂੰ ਧਰਮ ਵੱਲ ਪਰਤਣ ਲਈ ਪ੍ਰੇਰਿਤ ਕੀਤਾ। ਵੈਂਸ ਦਾ ਕਹਿਣਾ ਸੀ ਕਿ ਇਸ ਮੁੱਦੇ ਤੇ ਹੋ ਰਹੀ ਨੁਕਤਾਚੀਨੀ ਅਸਲ 'ਚ ਈਸਾਈ ਵਿਰੋਧੀ ਮਾਨਸਿਕਤਾ ਨੂੰ ਦਰਸਾਉਂਦੀ ਹੈ। ਅਮਰੀਕੀ ਸਰਕਾਰ ਦੇ ਚੱਲ ਰਹੇ shutdown ਕਾਰਨ ਦੇਸ਼ ਭਰ ਦੇ ਹਵਾਈ ਆਵਾਜਾਈ ਕੰਟਰੋਲ ਕੇਂਦਰ ਤਨਖਾਹ ਦੀ ਕਮੀ, ਸਟਾਫ ਦੀ ਘਾਟ ਅਤੇ ਵਿੱਤੀ ਦਬਾਅ ਨਾਲ ਜੂਝ ਰਹੇ ਨੇ। ਇਸ ਕਾਰਨ ਹਵਾਈ ਅੱਡਿਆਂ ਤੇ ਏਅਰ ਕੰਟਰੋਲਰਾਂ ਦੀ ਘਾਟ ਹੋ ਗਈ ਹੈ, ਜਿਸ ਕਾਰਨ ਸ਼ੁੱਕਰਵਾਰ ਨੂੰ ਕਈ ਹਵਾਈ ਅੱਡਿਆਂ ਤੇ ਉਡਾਣਾਂ 'ਚ ਦੇਰੀ ਹੋਈ ਹੈ। ਸਰਕਾਰੀ ਫੰਡਿੰਗ ਦੀ ਘਾਟ ਕਾਰਨ ਅਮਰੀਕਾ shutdown ਹੋਣ ਨੂੰ ਹੁਣ ਇੱਕ ਮਹੀਨਾ ਹੋਣ ਵਾਲਾ ਹੈ। ਅਮਰੀਕੀ ਆਵਾਜਾਈ ਸਕੱਤਰ ਸ਼ੌਨ ਡਫੀ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਥਿਤੀ 'ਚ ਸੁਧਾਰ ਨਹੀਂ ਹੁੰਦਾ ਤਾਂ ਯਾਤਰੀਆਂ ਨੂੰ ਹੋਰ ਉਡਾਣਾਂ 'ਚ ਦੇਰੀ ਅਤੇ ਰੱਦ ਕਰਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਦੇਸ਼ ਦੇ ਹਵਾਈ ਆਵਾਜਾਈ ਕੰਟਰੋਲਰ 1 ਅਕਤੂਬਰ ਤੋਂ ਬਿਨਾਂ ਤਨਖਾਹ ਦੇ ਕੰਮ ਕਰ ਰਹੇ ਨੇ। ਡਫੀ ਨੇ shutdown ਦੌਰਾਨ ਹਵਾਈ ਯਾਤਰਾ ਤੇ ਪੈਣ ਵਾਲੇ ਪ੍ਰਭਾਵ ਬਾਰੇ ਚਰਚਾ ਕਰਨ ਲਈ ਉਪ ਰਾਸ਼ਟਰਪਤੀ jdvance ਅਤੇ ਹਵਾਬਾਜ਼ੀ ਉਦਯੋਗ ਦੇ ਉੱਚ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ। ਮੀਟਿੰਗ ਤੋਂ ਬਾਅਦ ਵਾਈਟ ਹਾਊਸ ਦੇ ਬਾਹਰ ਪੱਤਰਕਾਰਾਂ ਨੂੰ ਉਹਨਾਂ ਕਿਹਾ, ਅੱਗੇ ਹੋਰ ਚੁਣੌਤੀਆਂ ਨੇ। ਇਹ ਬੰਦ 1 ਅਕਤੂਬਰ ਨੂੰ ਸ਼ੁਰੂ ਹੋਇਆ, ਜਦੋਂ ਡੈਮੋਕ੍ਰੈਟਿਕ ਪਾਰਟੀ ਦੇ ਮੈਂਬਰਾਂ ਨੇ ਇੱਕ ਛੋਟੀ ਮਿਆਦ ਦੀ ਵਿੱਤੀ ਸਹਾਇਤਾ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਤੇ ਮੰਗ ਕੀਤੀ ਕਿ ਬਿੱਲ 'ਚ ਕਿਫਾਇਤੀ ਦੇਖਭਾਲ ਐਕਟ ਦੇ ਤਹਿਤ ਸਿਹਤ ਬੀਮੇ ਦੀ ਸੰਘੀ ਸਬਸਿਡੀਜ਼ ਦਾ ਵਿਸਥਾਰ ਸ਼ਾਮਲ ਕੀਤਾ ਜਾਵੇ। ਜਦੋਂ ਸਰਕਾਰ ਕੋਲ ਫੰਡ ਖਤਮ ਹੋ ਜਾਂਦੇ ਨੇ ਤੇ ਸੰਸਦ ਤੋਂ ਇੱਕ ਨਵੇਂ ਵਿੱਤੀ ਪੈਕੇਜ ਨੂੰ ਮਨਜ਼ੂਰੀ ਦੇਣ 'ਚ ਅਸਫਲ ਰਹਿੰਦੇ ਨੇ ਤਾਂ shutdown ਹੁੰਦਾ ਹੈ। ਅਜਿਹੀ ਸਥਿਤੀ 'ਚ ਬਹੁਤ ਸਾਰੇ ਸਰਕਾਰੀ ਵਿਭਾਗ ਠੱਪ ਹੋ ਜਾਂਦੇ ਨੇ, ਜਿਵੇਂ ਕਿ ਇਸ ਸਮੇਂ ਸੰਯੁਕਤ ਰਾਜ 'ਚ ਹੋ ਰਿਹਾ ਹੈ। ਅਮਰੀਕਾ 'ਚ ਹਵਾਈ ਹਾਦਸਿਆਂ ਦੀ ਚੇਤਾਵਨੀ ਤੋਂ 2 ਦਿਨ ਬਾਅਦ ਨਿਊਯਾਰਕ ਦੇ ਲਗੁਆਰਡੀਆ ਏਅਰਪੋਰਟ ਤੇ ਦੋ ਜਹਾਜ਼ਾਂ ਦੀ ਟੱਕਰ ਹੋ ਗਈ। ਦੋਵੇਂ ਜਹਾਜ਼ ਯੂਨਾਈਟਿਡ ਏਅਰਲਾਈਨਜ਼ ਦੇ ਸਨ, ਜਿਨ੍ਹਾਂ ਚੋਂ ਇੱਕ ਸ਼ਿਕਾਗੋ ਜਾ ਰਿਹਾ ਸੀ ਜਦਕਿ ਦੂਜੇ ਨੇ ਹਿਊਸਟਨ ਰਵਾਨਾ ਹੋਣਾ ਸੀ। ਸ਼ੁੱਕਰਵਾਰ ਰਾਤ ਵਾਪਰੀ ਘਟਨਾ ਦੌਰਾਨ ਫਲਾਈਟ 580 ਨੇ ਫਲਾਈਟ 434 ਦੇ ਪਿਛਲੇ ਹਿੱਸੇ ਨੂੰ ਟੱਕਰ ਮਾਰ ਦਿੱਤੀ, ਜਿਸ ਮਗਰੋਂ ਦੋਹਾਂ ਜਹਾਜ਼ਾਂ ਦੇ ਮੁਸਾਫਰਾਂ ਨੂੰ ਉਤਾਰਿਆ ਗਿਆ। ਹਾਦਸੇ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ ਤੇ ਦੋਹਾਂ ਜਹਾਜ਼ਾਂ 'ਚ 328 ਮੁਸਾਫਰਾਂ ਸਣੇ 15 ਕਰੂ ਮੈਂਬਰ ਸਵਾਰ ਸਨ। ਨਿਊਯਾਰਕ ਸ਼ਹਿਰ 'ਚ ਚੱਲਦੀਆਂ ਤੇਜ਼ ਹਵਾਵਾਂ ਅਤੇ ਮੁਲਾਜ਼ਮਾਂ ਦੀ ਕਮੀ ਨੂੰ ਹਾਦਸੇ ਦਾ ਕਾਰਨ ਮੰਨਿਆ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਹੈ ਕਿ shutdown ਕਰਕੇ ਪੂਰੇ ਅਮਰੀਕਾ ਦੇ ਹਵਾਈ ਅੱਡਿਆਂ ਤੇ ਹਾਲਾਤ ਬਦਤਰ ਹੋ ਚੁੱਕੇ ਨੇ ਤੇ ਕਿਸੇ ਵੀ ਵੇਲੇ ਵੱਡਾ ਹਾਦਸਾ ਵਾਪਰ ਸਕਦਾ ਹੈ। ਹਿਊਸਟਨ ਰਵਾਨਾ ਹੋ ਰਿਹਾ ਜਹਾਜ਼ ਪਹਿਲਾਂ 1.5 ਘੰਟਾ ਲੇਟ ਸੀ ਤੇ ਹਾਦਸੇ ਦੇ ਮੱਦੇਨਜ਼ਰ ਫਲਾਈਟ ਹੀ ਰੱਦ ਕਰਨੀ ਪਈ। ਫਲਾਈਟ ਅਵੇਅਰ ਦੇ ਅੰਕੜਿਆਂ ਮੁਤਾਬਕ ਵੀਰਵਾਰ ਨੂੰ ਅਮਰੀਕਾ ਦੇ ਵਿੱਚ 5764 ਫਲਾਈਟਸ ਦੇਰੀ ਨਾਲ ਰਵਾਨਾ ਹੋਈਆਂ ਜਾਂ ਪੁੱਜੀਆਂ।
ਦੂਜੇ ਪਾਸੇ ਓਰਲੈਂਡੋ ਦੇ ਹਵਾਈ ਅੱਡੇ ਤੇ ਹਜ਼ਾਰਾਂ ਮੁਸਾਫਰ ਫਸ ਗਏ, ਜਦੋਂ ਫੈਡਰਲ ਏਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਕੋਈ ਏਅਰ ਟ੍ਰੈਫਿਕ ਕੰਟਰੋਲਰ ਹਾਜ਼ਰ ਨਾ ਹੋਣ ਦਾ ਐਲਾਨ ਕਰਦਿਆਂ ਆਵਾਜਾਈ ਠੱਪ ਕਰ ਦਿੱਤੀ। ਏਵੀਏਸ਼ਨ ਸੈਕਟਰ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਸਰਕਾਰੀ ਕੰਮਕਾਜ ਠੱਪ ਹੋਣ ਕਰਕੇ ਤਨਖਾਹਾਂ ਜਾਰੀ ਕਰਨੀਆਂ ਸੰਭਵ ਨਹੀਂ ਤੇ ਬਿਮਾਰੀ ਦੀ ਛੁੱਟੀ ਤੇ ਜਾਣ ਵਾਲੇ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਗਿਣਤੀ ਵੱਧ ਗਈ ਹੈ। ਦੂਜੇ ਪਾਸੇ ਲਗਾਤਾਰ ਸ਼ਿਫਟਾਂ ਤੇ ਕੰਮ ਤੇ ਜਾ ਰਹੇ ਕੰਟਰੋਲਰਾਂ ਨੂੰ ਥਕਾ ਦਿੱਤਾ ਗਿਆ ਹੈ। ਕਈ ਮੁਲਾਜ਼ਮਾਂ ਨੇ ਕਮਾਈ ਕਰਨ ਵਾਸਤੇ ਦੂਜੀਆਂ ਨੌਕਰੀਆਂ ਲੱਭ ਲਈਆਂ ਤੇ ਏਅਰ ਟ੍ਰੈਫਿਕ ਕੰਟਰੋਲ ਟਾਵਰਾਂ ਤੇ ਤਾਇਨਾਤ ਮੁਲਾਜ਼ਮਾਂ ਦੀ ਗਿਣਤੀ ਤੈਅਸ਼ੁਦਾ ਅੰਕੜੇ ਦਾ ਸਿਰਫ 50% ਚੱਲ ਰਹੀ ਹੈ। 14,000 ਤੋਂ ਵੱਧ ਏਅਰ ਟ੍ਰੈਫਿਕ ਕੰਟਰੋਲਰਜ਼ ਨੂੰ ਤਨਖਾਹ ਨਹੀਂ ਦਿੱਤੀ ਜਾ ਸਕਦੀ ਜਦੋਂ ਤੱਕ shutdown ਖਤਮ ਨਾ ਹੋ ਜਾਵੇ। ਅਮਰੀਕਾ 'ਚ ਭਾਰਤੀ ਮੂਲ ਦੇ ਟੈਲੀਕਾਮ ਕੰਪਨੀ ਦੇ CEO Bankim ਬ੍ਰਹਮਭੱਟ ਤੇ 500 ਮਿਲੀਅਨ ਡਾਲਰ ਯਾਨੀ ਕਿ 4000 ਕਰੋੜ ਰੁਪਏ ਤੋਂ ਵੱਧ ਦੇ ਵੱਡੇ ਵਿੱਤੀ ਘੁਟਾਲੇ ਦਾ ਦੋਸ਼ ਲੱਗਾ ਹੈ। ਵਾਲ ਸਟਰੀਟ ਜਰਨਲ ਦੀ ਇੱਕ ਰਿਪੋਰਟ ਅਨੁਸਾਰ ਬ੍ਰਹਮਭੱਟ ਨੇ ਜਾਅਲੀ ਗਾਹਕ ਖਾਤੇ ਤੇ ਮਾਲੀਆ ਦਸਤਾਵੇਜ਼ ਬਣਾ ਕੇ ਅਮਰੀਕੀ ਬੈਂਕਾਂ ਤੋਂ ਕਾਫੀ ਕਰਜ਼ੇ ਪ੍ਰਾਪਤ ਕੀਤੇ। ਬ੍ਰਹਮਭੱਟ ਬ੍ਰੌਡਬੈਂਡ ਟੈਲੀਕਾਮ ਤੇ ਬ੍ਰਿਜਵਾਇਸ ਨਾਮਕ ਕੰਪਨੀ ਦੇ ਮਾਲਕ ਸਨ। ਰਿਪੋਰਟ ਅਨੁਸਾਰ ਉਸਨੇ ਕਈ ਨਿਵੇਸ਼ਕਾਂ ਨੂੰ ਇਹ ਵਿਸ਼ਵਾਸ ਕਰਨ ਲਈ ਗੁੰਮਰਾਹ ਕੀਤਾ ਕਿ ਉਸਦੇ ਕਾਰੋਬਾਰਾਂ 'ਚ ਮਜ਼ਬੂਤ ਆਮਦਨ ਤੇ ਗਾਹਕ ਆਧਾਰ ਹਨ, ਜਦਕਿ ਅਸਲੀਅਤ 'ਚ ਉਹ ਕੋਈ ਗੈਰ ਮੌਜੂਦ ਗਾਹਕਾਂ ਤੇ ਜਾਅਲੀ ਲੈਣ ਦੇਣ ਤੇ ਆਧਾਰਿਤ ਸਨ। ਇਸ ਘੁਟਾਲੇ 'ਚ ਪ੍ਰਮੁੱਖ ਨਿਵੇਸ਼ ਫਰਮ HPS investment partners ਅਤੇ ਗਲੋਬਲ ਐਸੈਟ ਮੈਨੇਜਮੈਂਟ ਦਿੱਗਜ ਬਲੈਕਰੌਕ ਦੁਆਰਾ ਸਮਰਥਿਤ ਫੰਡ ਵੀ ਸ਼ਾਮਲ ਨੇ। WSJ report 'ਚ ਕਿਹਾ ਗਿਆ ਹੈ ਕਿ ਲੈਣਦਾਰਾਂ ਨੇ ਅਗਸਤ 2024 'ਚ ਮੁਕੱਦਮਾ ਦਾਇਰ ਕੀਤਾ, ਜਿਸ ਵਿੱਚ ਦੋਸ਼ ਲਗਾਇਆ ਗਿਆ ਕਿ ਬ੍ਰਹਮਭੱਟ ਨੇ ਗੈਰ ਮੌਜੂਦਾ ਮਾਲੀਆ ਸਰੋਤਾਂ ਨੂੰ ਕਰਜ਼ਾ ਗਾਰੰਟੀ ਵਜੋਂ ਵਾਅਦਾ ਕੀਤਾ ਸੀ। HPS ਨੇ ਸਤੰਬਰ 2020 'ਚ ਬ੍ਰਹਮਭੱਟ ਦੀਆਂ ਕੰਪਨੀਆਂ 'ਚੋਂ ਇੱਕ ਨੂੰ ਕਰਜ਼ਾ ਦੇਣਾ ਸ਼ੁਰੂ ਕੀਤਾ ਤੇ ਇਹ ਰਕਮ ਹੌਲੀ-ਹੌਲੀ 2021 ਦੇ ਸ਼ੁਰੂ 'ਚ 385 ਮਿਲੀਅਨ ਡਾਲਰ ਅਤੇ ਅਗਸਤ 2024 ਤੱਕ 430 ਮਿਲੀਅਨ ਡਾਲਰ ਹੋ ਗਈ। ਇਹਨਾਂ ਕਰਜ਼ਿਆਂ 'ਚੋਂ ਲਗਭਗ ਅੱਧੇ BNP ਪਰਿਬਾਸ ਬੈਂਕ ਦੁਆਰਾ ਦਿੱਤੇ ਵਿੱਤ ਕੀਤੇ ਸਨ। ਉਸ ਦੀਆਂ ਕੰਪਨੀਆਂ ਨੇ ਹੁਣ ਅਧਿਆਇ 11 ਦੀਵਾਲੀਆਪਨ ਸੁਰੱਖਿਆ ਲਈ ਅਰਜ਼ੀ ਦਿੱਤੀ ਹੈ, ਜੋ ਕੰਪਨੀਆਂ ਨੂੰ ਅਮਰੀਕੀ ਕਾਨੂੰਨ ਦੇ ਤਹਿਤ ਪੁਨਰਗਠਨ ਕਰਨ ਦੀ ਆਗਿਆ ਦਿੰਦੀ ਹੈ। ਉਸੇ ਦਿਨ ਬ੍ਰਹਮਭੱਟ ਨੇ ਨਿੱਜੀ ਦੀਵਾਲੀਆਪਨ ਲਈ ਵੀ ਅਰਜ਼ੀ ਦਿੱਤੀ। ਰਿਪੋਰਟ ਅਨੁਸਾਰ ਜਦੋਂ ਪੱਤਰਕਾਰਾਂ ਨੇ ਗਾਰਡਨ ਸਿਟੀ ਨਿਊਯਾਰਕ 'ਚ ਉਸ ਦੇ ਦਫ਼ਤਰ ਦਾ ਦੌਰਾ ਕੀਤਾ ਤੇ ਇਹ ਤਾਲਾਬੰਦ ਪਾਇਆ ਗਿਆ ਤੇ ਗੁਆਂਢੀਆਂ ਨੇ ਦੱਸਿਆ ਕਿ ਕਈ ਹਫ਼ਤਿਆਂ ਤੋਂ ਉੱਥੇ ਕੋਈ ਨਹੀਂ ਦੇਖਿਆ ਗਿਆ। ਜਾਂਚ ਤੋਂ ਜਾਣੂ ਸੂਤਰਾਂ ਦਾ ਕਹਿਣਾ ਹੈ ਕਿ ਬ੍ਰਹਮਭੱਟ ਅਮਰੀਕਾ ਛੱਡ ਕੇ ਭਾਰਤ ਵਾਪਸ ਆ ਗਿਆ ਹੋ ਸਕਦਾ ਹੈ। ਹਾਲਾਂਕਿ ਉਸ ਦੇ ਵਕੀਲ ਨੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ ਹੈ। ਰੇਅਰ ਅਰਥ ਤੋਂ ਬਾਅਦ ਚੀਨ ਨੇ ਹੁਣ ਸੋਨੇ ਤੇ ਵੀ ਵੱਡਾ ਕਦਮ ਚੁੱਕ ਲਿਆ ਹੈ। ਬੀਜਿੰਗ ਨੇ ਸੋਨੇ ਤੇ ਦਿੱਤੀ ਜਾ ਰਹੀ ਟੈਕਸ ਛੋਟ ਖਤਮ ਕਰ ਦਿੱਤੀ ਹੈ, ਜਿਸ ਨਾਲ ਨਾ ਸਿਰਫ ਚੀਨ ਸਗੋਂ ਭਾਰਤ ਸਮੇਤ ਪੂਰੀ ਦੁਨੀਆ ਦੇ ਸੋਨੇ ਦੇ ਬਾਜ਼ਾਰ ਨੂੰ ਝਟਕਾ ਲੱਗ ਸਕਦਾ ਹੈ।
1 ਨਵੰਬਰ ਤੋਂ ਲਾਗੂ ਹੋਏ ਇਸ ਨਵੇਂ ਨਿਯਮ ਤਹਿਤ ਹੁਣ ਜਵੈਲਰਜ਼ ਨੂੰ ਸ਼ੰਘਾਈ ਗੋਲਡ ਐਕਸਚੇਂਜ ਤੋਂ ਖਰੀਦੇ ਗਏ ਸੋਨੇ ਦੀ ਬਿਕਵਾਲੀ ਤੇ ਵੈਲਿਊ ਐਡਡ ਟੈਕਸ 'ਚ ਕੋਈ ਛੋਟ ਨਹੀਂ ਮਿਲੇਗੀ, ਚਾਹੇ ਉਹ ਸੋਨਾ ਸਿੱਧਾ ਵੇਚਿਆ ਜਾਵੇ ਜਾਂ ਪ੍ਰੋਸੈਸਿੰਗ ਤੋਂ ਬਾਅਦ। ਸਰਕਾਰ ਦਾ ਇਹ ਕਦਮ ਮਾਲੀਆ ਵਧਾਉਣ ਦੇ ਇਰਾਦੇ ਨਾਲ ਚੁੱਕਿਆ ਗਿਆ ਹੈ, ਕਿਉਂਕਿ ਚੀਨ ਦੀ ਅਰਥ ਵਿਵਸਥਾ ਇਸ ਸਮੇਂ ਰੀਅਲ ਅਸਟੇਟ ਸੰਕਟ ਤੇ ਹੌਲੀ-ਹੌਲੀ ਵਿਕਾਸ ਨਾਲ ਜੂਝ ਰਹੀ ਹੈ, ਪਰ ਇਸ ਦਾ ਸਿੱਧਾ ਅਸਰ ਖਪਤਕਾਰਾਂ ਦੀ ਜੇਬ ਤੇ ਪਵੇਗਾ, ਕਿਉਂਕਿ ਟੈਕਸ ਵਧਣ ਨਾਲ ਸੋਨਾ ਖਰੀਦਣਾ ਪਹਿਲਾਂ ਤੋਂ ਮਹਿੰਗਾ ਹੋ ਜਾਵੇਗਾ। ਸੋਨਾ ਸਭ ਤੋਂ ਭਰੋਸੇਮੰਦ ਤੇ ਸੁਰੱਖਿਅਤ ਐਸੈਟ ਬਣ ਚੁੱਕਾ ਹੈ। ਹਾਲ ਹੀ 'ਚ ਦੁਨੀਆ ਭਰ ਦੇ ਨਿਵੇਸ਼ਕਾਂ ਨੇ ਸੋਨੇ 'ਚ ਜ਼ਬਰਦਸਤ ਖਰੀਦਦਾਰੀ ਕੀਤੀ ਸੀ, ਜਿਸ ਨਾਲ ਕੀਮਤਾਂ ਰਿਕਾਰਡ ਉਚਾਈ ਤੇ ਪਹੁੰਚ ਗਈਆਂ ਸਨ। ਹੁਣ ਟੈਕਸ ਛੋਟ ਖਤਮ ਹੋਣ ਨਾਲ ਚੀਨ 'ਚ ਡਿਮਾਂਡ ਘਟਣ ਦੀ ਉਮੀਦ ਹੈ। ਹਾਲਾਂਕਿ ਮਾਹਿਰਾਂ ਦਾ ਕਹਿਣਾ ਹੈ ਕਿ ਗਲੋਬਲ ਮਾਰਕੀਟ 'ਚ ਸੋਨਾ ਅਜੇ ਵੀ ਨਿਵੇਸ਼ਕਾਂ ਲਈ ਇੱਕ ਭਰੋਸੇਮੰਦ ਅਤੇ ਸੁਰੱਖਿਅਤ ਐਸੈਟ ਬਣਿਆ ਰਹੇਗਾ। ਮੌਜੂਦਾ ਸਮੇਂ ਸੋਨਾ ਲਗਭਗ $4000 ਪ੍ਰਤੀ ਔਂਸ ਦੇ ਆਸ-ਪਾਸ ਕਾਰੋਬਾਰ ਕਰ ਰਿਹਾ ਹੈ। ਅੰਤਰਰਾਸ਼ਟਰੀ ਬਾਜ਼ਾਰ 'ਚ ਅੱਜ ਦੁਪਹਿਰ 12 ਵਜੇ ਤੱਕ ਸੋਨਾ $4013.40 ਪ੍ਰਤੀ ਔਂਸ ਤੇ ਟ੍ਰੇਡ ਕਰ ਰਿਹਾ ਸੀ। ਪਿਛਲੇ ਦਿਨ ਦੇ ਮੁਕਾਬਲੇ ਇਸ ਵਿੱਚ $25 ਦੀ ਘਾਟ ਦੇਖੀ ਗਈ। ਸ਼ੁੱਕਰਵਾਰ ਨੂੰ ਇਹ $4038.20 ਤੇ ਬੰਦ ਹੋਇਆ ਸੀ, ਜਦਕਿ ਚਾਂਦੀ 0.48% ਦੀ ਮਾਮੂਲੀ ਗਿਰਾਵਟ ਦਰਜ ਕਰਦੀ ਹੈ। ਅੱਜ ਯਾਨੀ ਕਿ ਸ਼ਨੀਵਾਰ ਨੂੰ ਇਹ $48.250 ਪ੍ਰਤੀ ਔਂਸ ਤੇ ਕਾਰੋਬਾਰ ਕਰ ਰਹੀ ਸੀ, ਜਦਕਿ ਪਿਛਲੇ ਦਿਨ ਇਹ $48.730 ਤੇ ਬੰਦ ਹੋਈ ਸੀ। ਜਾਣਕਾਰਾਂ ਦਾ ਅਨੁਮਾਨ ਹੈ ਕਿ ਆਉਣ ਵਾਲੇ ਇੱਕ ਸਾਲ 'ਚ ਇਸ ਦੀ ਕੀਮਤ $5000 ਪ੍ਰਤੀ ਔਂਸ ਤੱਕ ਜਾ ਸਕਦੀ ਹੈ, ਕਿਉਂਕਿ ਸੈਂਟਰਲ ਬੈਂਕਾਂ ਦੀ ਲਗਾਤਾਰ ਖਰੀਦ, ਅਮਰੀਕਾ 'ਚ ਵਿਆਜ ਦਰਾਂ 'ਚ ਕਟੌਤੀ ਤੇ ਗਲੋਬਲ ਬੇਯਕੀਨੀ ਵਰਗੇ ਕਾਰਨ ਅਜੇ ਵੀ ਸੋਨੇ ਦੀ ਡਿਮਾਂਡ ਨੂੰ ਮਜ਼ਬੂਤ ਰੱਖ ਰਹੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.